ਅੱਜ ਤੋਂ ਲਗਭਗ ਚਾਰ ਮਹੀਨੇ ਪਹਿਲਾਂ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਅਮਰੀਕਾ ਦੇ ਵਿੱਚ ਫਸੇ ਡਰਾਈਵਰ ਹਰਜਿੰਦਰ ਸਿੰਘ ਦੇ ਲਈ ਅਰਦਾਸਾਂ ਕੀਤੀਆਂ ਗਈਆਂ, ਆਨਲਾਈਨ ਪਟੀਸ਼ਨਾਂ ਵੀ ਪਾਈਆਂ ਗਈਆਂ। ਹਾਲਾਂਕਿ ਅਮਰੀਕਾ ਪੁਲਿਸ ਕਸਟਡੀ ਦੇ ਵਿੱਚ ਨੇ ਡਰਾਈਵਰ ਹਰਜਿੰਦਰ ਸਿੰਘ, ਲੇਕਿਨ Donaldtrump ਨੇ ਇੱਕ ਹੋਰ ਵੱਡਾ ਸਖਤ ਐਕਸ਼ਨ ਲੈ ਲਿਆ ਹੈ ਪੰਜਾਬੀ ਡਰਾਈਵਰਾਂ ਤੇ। ਜਦੋਂ ਦੇ ਅਮਰੀਕਾ ਦੇ ਰਾਸ਼ਟਰਪਤੀ ਬਣੇ ਨੇ Donaldtrump, ਸਾਰੇ ਹੀ ਦੇਸ਼ਾਂ ਦੇ ਪਿੱਛੇ ਪੈ ਗਏ ਨੇ, ਖਾਸ ਕਰਕੇ ਜਿਹੜੇ ਲੋਕ ਆਪਣਾ ਵਧੀਆ ਭਵਿੱਖ ਬਣਾਉਣ ਲਈ ਪੁੱਠੇ ਸਿੱਧੇ ਹੱਥ ਮਾਰ ਕੇ, ਜਿਸ ਨੂੰ ਅਸੀਂ ਪੰਜਾਬੀ ਦੇ ਵਿੱਚ ਡੌਂਕੀ ਕਹਿ ਦਿੰਦੇ ਹਾਂ, ਮਾਰ ਕੇ ਅਮਰੀਕਾ ਅਮਰੀਕਾ ਦੀ ਧਰਤੀ ਤੇ ਜਾਂਦੇ ਨੇ, ਅਮਰੀਕਾ ਦੇ ਵਿੱਚ ਐਂਟਰ ਹੁੰਦੇ ਨੇ। ਲੇਕਿਨ ਜਦੋਂ ਦੇ Donaldtrump ਅਮਰੀਕਾ ਦੇ ਰਾਸ਼ਟਰਪਤੀ ਬਣੇ ਨੇ, ਲਗਾਤਾਰ ਵੱਡੀਆਂ ਕਾਰਵਾਈਆਂ Donaldtrump ਅਤੇ ਇਮੀਗ੍ਰੇਸ਼ਨ ਅਫਸਰਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਸਭ ਤੋਂ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ ਹੈ ਪੰਜਾਬੀ ਡਰਾਈਵਰਾਂ ਨੂੰ, ਕਿਉਂਕਿ ਖਾਸ ਕਰਕੇ ਹਰਜਿੰਦਰ ਸਿੰਘ ਡਰਾਈਵਰ ਵੱਲੋਂ ਅੱਜ ਤੋਂ ਲਗਭਗ ਚਾਰ ਮਹੀਨੇ ਪਹਿਲਾਂ ਗਲਤ ਤਰੀਕੇ ਦੇ ਨਾਲ ਚਲਦੇ ਰੋਡ ਤੇ ਯੂ ਟਰਨ ਲੈ ਲਿਆ ਗਿਆ ਅਤੇ ਤਿੰਨ ਅਮਰੀਕੀ ਨਾਗਰਿਕਾਂ ਦੀ ਮੌਤ ਹੋ ਗਈ। ਵੱਖ-ਵੱਖ ਜਥੇਬੰਦੀਆਂ, ਸਿੱਖ ਜਥੇਬੰਦੀਆਂ ਜਿਹੜੀਆਂ ਉੱਥੇ ਵਸਦੀਆਂ ਨੇ ਅਮਰੀਕਾ ਦੀ ਧਰਤੀ ਤੇ, ਉਹਨਾਂ ਵੱਲੋਂ ਡਰਾਈਵਰ ਹਰਜਿੰਦਰ ਸਿੰਘ ਦੀ ਹੈਲਪ ਵੀ ਕੀਤੀ ਗਈ, ਡਰਾਈਵਰ ਹਰਜਿੰਦਰ ਸਿੰਘ ਨੂੰ ਵਕੀਲ ਵੀ ਕਰਕੇ ਦਿੱਤਾ ਤੇ ਦੁਨੀਆ ਵੱਲੋਂ ਆਨਲਾਈਨ ਪਟੀਸ਼ਨਾਂ ਵੀ ਪਾਈਆਂ ਗਈਆਂ। ਦੁਨੀਆ ਭਰ ਦੇ ਗੁਰਦੁਆਰਿਆਂ ਦੇ ਵਿੱਚ ਡਰਾਈਵਰ ਹਰਜਿੰਦਰ ਸਿੰਘ ਦੇ ਲਈ ਅਰਦਾਸਾਂ ਕੀਤੀਆਂ ਗਈਆਂ ਕਿ ਭਾਈ ਉਸ ਨੂੰ ਮੌਤ ਦੀ ਸਜ਼ਾ ਨਾ ਹੋਵੇ। ਅਮਰੀਕਾ ਦੇ ਵਿੱਚ ਵਕੀਲ ਕਰਕੇ ਜੇਲ੍ਹ ਦੇ ਵਿੱਚ ਬੰਦ ਹਰਜਿੰਦਰ ਸਿੰਘ ਕੇਸ ਲੜ ਰਹੇ ਨੇ, ਲੇਕਿਨ ਇੱਕ ਹੋਰ ਵੱਡਾ ਜਿਹੜਾ ਹੈ ਐਕਸ਼ਨ ਲੈਣ ਜਾ ਰਹੀ ਹੈ ਅਮਰੀਕਾ ਦੀ ਸਰਕਾਰ। ਸਿਆਟਲ, ਅਮਰੀਕਾ ਵਿੱਚ ਜਾਨਲੇਵਾ ਹਾਦਸੇ ਮਗਰੋਂ ਗ੍ਰਿਫਤਾਰ ਅਮਰੀਕਾ ਗ੍ਰਿਫਤਾਰ ਟਰੱਕ ਡਰਾਈਵਰ ਹਰਜਿੰਦਰ ਸਿੰਘ ਦੀਆਂ ਮੁਸ਼ਕਲਾਂ ਹੋਰ ਵੱਧ ਗਈਆਂ ਹਨ, ਜਦੋਂ ਕਿ ਵਾਸ਼ਿੰਗਟਨ ਸੂਬੇ ਦੇ ਲਾਇਸੈਂਸਿੰਗ ਡਿਪਾਰਟਮੈਂਟ ਦੀ ਪੜਤਾਲ ਵਿੱਚ ਸਾਹਮਣੇ ਆਇਆ ਹੈ ਕਿ ਹਰਜਿੰਦਰ ਸਿੰਘ ਸਣੇ ਛੇ ਸੌ ਪਚਾਸੀ ਡਰਾਈਵਰਾਂ ਨੂੰ ਗਲਤ ਤਰੀਕੇ ਨਾਲ ਕਮਰਸ਼ੀਅਲ ਡਰਾਈਵਰੀ ਲਾਇਸੈਂਸ ਜਾਰੀ ਕੀਤੇ ਗਏ ਹਨ। ਇਹ ਉੱਥੋਂ ਦੇ ਡਿਪਾਰਟਮੈਂਟ ਨੇ ਪਤਾ ਕੀਤਾ ਹੈ। ਡਰਾਈਵਰ ਹਰਜਿੰਦਰ ਸਿੰਘ ਦੇ ਨਾਲ ਨਾਲ ਛੇ ਸੌ ਪਚਾਸੀ ਹੋਰ ਅਜਿਹੇ ਲਾਇਸੈਂਸ ਅਮਰੀਕਾ ਦੀ ਸਰਕਾਰ ਵੱਲੋਂ ਜ਼ਬਤ ਕੀਤੇ ਨੇ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਣੇ ਨੇ। ਇਹਨਾਂ ਵਿੱਚੋਂ ਘੱਟੋ ਘੱਟ ਸੈਂਤੀ ਡਰਾਈਵਰ ਪੰਜਾਬੀ ਦੱਸੇ ਜਾ ਰਹੇ ਹਨ।
ਲਾਇਸੈਂਸਿੰਗ ਡਿਪਾਰਟਮੈਂਟ ਦੇ ਬੁਲਾਰੇ ਨੇਥਨ ਉਲਸਨਸ ਨੇ ਕਿਹਾ ਕਿ ਤਰੁੱਟੀਆਂ ਅਤੇ ਦਰੁਸਤੀਆਂ ਨੂੰ ਪੂਰਾ ਕਰਦਿਆਂ ਪੂਰੇ ਸਿਸਟਮ 'ਚ ਤਬਦੀਲੀਆਂ ਕੀਤੀਆਂ ਜਾ ਰਹੀਆਂ ਹਨ ਤਾਂ ਕਿ ਭਵਿੱਖ ਵਿੱਚ ਅਜਿਹੀ ਨੌਬਤ ਨਾ ਆਵੇ। ਦੱਸਿਆ ਜਾ ਰਿਹਾ ਕਿ ਛੇ ਸੌ ਪਚਾਸੀ ਸੀਡੀਐਲ ਵਿੱਚ ਕੁਤਾਹੀ ਪ੍ਰਵਾਨ ਕੀਤੀ ਗਈ। ਦੂਸਰੇ ਪਾਸੇ ਅਮਰੀਕਾ ਦੇ ਟਰਾਂਸਪੋਰਟੇਸ਼ਨ ਮੰਤਰੀ ਸ਼ੌਨ ਡਫੀ ਨੇ ਦਾਅਵਾ ਕੀਤਾ ਹੈ ਕਿ ਅੰਗਰੇਜ਼ੀ ਨਾ ਆਉਂਦੀ ਹੋਣ ਕਰਕੇ ਟਰੱਕਿੰਗ ਸੈਕਟਰ ਵਿੱਚ ਬਾਹਰ ਕੀਤੇ ਗਏ ਡਰਾਈਵਰਾਂ ਦੀ ਗਿਣਤੀ ਪਚਾਨਵੇਂ ਸੌ ਤੋਂ ਟੱਪ ਚੁੱਕੀ ਹੈ। ਬਲੂਮਬਰਗ ਦੀ ਮੀਡੀਆ ਰਿਪੋਰਟ ਦਾ ਹਵਾਲਾ ਦਿੰਦਿਆਂ ਸ਼ੈਨ ਸ਼ਫੀ ਨੇ ਕਿਹਾ ਕਿ ਟਰੰਪ ਸਰਕਾਰ ਹਮੇਸ਼ਾ ਤੁਹਾਡੀ ਅਤੇ ਤੁਹਾਡੇ ਪਰਿਵਾਰ ਦੀ ਸੁਰੱਖਿਆ ਲਈ ਤਰਜੀਹ ਦਿੰਦੀ ਹੈ। ਜਿਹੜੇ ਲੋਕਾਂ ਨੂੰ ਅਮਰੀਕਾ ਦੀ ਕੌਮੀ ਭਾਸ਼ਾ ਨਹੀਂ ਆਉਂਦੀ, ਉਹਨਾਂ ਨੂੰ ਟਰਾਂਸਪੋਰਟ ਸੈਕਟਰ ਵਿੱਚ ਕੰਮ ਕਰਦਿਆਂ ਹਾਈਵੇ ਤੋਂ ਲੰਘਣ ਦਾ ਕੋਈ ਹੱਕ ਨਹੀਂ। ਸ਼ੌਨ ਡਫੀ ਵੱਲੋਂ ਕੀਤੇ ਦਾਅਵੇ ਦੇ ਉਲਟ deferral motor carrier safety administration ਦੇ ਅੰਕੜਿਆਂ ਮੁਤਾਬਕ ਹੁਣ ਤੱਕ ਅੱਠ ਹਜ਼ਾਰ ਨੌ ਸੌ ਤਰਵੰਜਾ ਟਰੱਕ ਡਰਾਈਵਰਾਂ ਨੂੰ ਅੰਗਰੇਜ਼ੀ ਨਾ ਆਉਂਦੀ ਨਾ ਆਉਂਦੀ ਹੋਣ ਕਰਕੇ ਟਰਾਂਸਪੋਰਟ ਸੈਕਟਰ ਵਿੱਚੋਂ ਬਾਹਰ ਕਰ ਦਿੱਤੇ ਗਏ ਨੇ। ਯਾਨੀ ਕਿ ਲਗਾਤਾਰ ਟਰਾਂਸਪੋਰਟੇਸ਼ਨ ਦੇ ਵਿੱਚ ਬਦਲਾਵ ਕਰ ਰਹੀ ਹੈ ਅਮਰੀਕਾ ਦੀ ਸਰਕਾਰ, ਅਮਰੀਕਾ ਦੇ ਟਰਾਂਸਪੋਰਟ ਮੰਤਰੀ ਅਤੇ ਅਮਰੀਕਾ ਦੇ ਰਾਸ਼ਟਰਪਤੀ Donaldtrump. ਅੰਗਰੇਜ਼ੀ ਨਾ ਆਉਣ ਕਰਕੇ ਵਿਹਲੇ ਕੀਤੇ ਡਰਾਈਵਰਾਂ ਦੀ ਗਿਣਤੀ ਪਚਾਨਵੇਂ ਸੌ ਤੋਂ ਵੀ ਟੱਪ ਗਈ ਹੈ। ਸੂਬੇ ਵਿੱਚ ਤਕਰੀਬਨ ਸੱਤ ਸੌ ਟਰੱਕ ਡਰਾਈਵਰਾਂ ਨੂੰ ਗਲਤ ਤਰੀਕੇ ਨਾਲ ਸੀਡੀਐਲ ਜਾਰੀ ਕਰਕੇ ਕਰਨ ਦੇ ਮੁੱਦੇ ਤੇ ਸ਼ੌਨ ਡਫੀ ਦੇ ਮਹਿਕਮੇ ਨੇ ਕਿਹਾ ਹੈ ਕਿ ਡੈਫਰਲ ਕਾਨੂੰਨ ਦੀ ਪਾਲਣਾ ਕਰਨ ਵਿੱਚ ਅਸਫਲ ਰਹਿਣਾ ਵੱਡੀ ਕੁਤਾਹੀ ਕੁਤਾਹੀ ਤੋਂ ਘੱਟ ਨਹੀਂ। ਅਯੋਗ ਡਰਾਈਵਰਾਂ ਨੂੰ ਲਾਇਸੈਂਸ ਹਾਈਵੇ ਤੇ ਟਰੱਕ ਚਲਾਉਣ ਦੀ ਖੁੱਲ੍ਹੀ ਖੁੱਲ੍ਹ ਦਿੱਤੀ ਗਈ ਅਣਗਿਣਤੀ ਅਣਗਿਣਤੀ ਪਰਿਵਾਰਾਂ ਦੀ ਸੁਰੱਖਿਆ ਤੇ ਦਾਅ ਤੇ ਲੱਗੀ ਹੋਈ ਹੈ। ਸਿਆਟਲ ਦੇ ਵਿੱਚ ਅਮਰੀਕਾ ਵਿੱਚ ਜਾਨਲੇਵਾ ਹਮਲੇ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਛੇ ਸੌ ਪਚਾਸੀ ਡਰਾਈਵਰਾਂ ਦੇ ਵਿੱਚੋਂ ਸੈਂਤੀ ਡਰਾਈਵਰ ਨੇ ਤੇ ਜਿਨ੍ਹਾਂ ਨੂੰ ਮਾਤ ਭਾਸ਼ਾ ਅਮਰੀਕਾ ਦੀ ਨਹੀਂ ਆਉਂਦੀ, ਜਿਨ੍ਹਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ, ਜਿਨ੍ਹਾਂ ਨੇ ਪੈਸੇ ਦਾ ਲੈ ਦੇ ਕੇ ਆਪਣੇ ਲਾਇਸੈਂਸ ਅਮਰੀਕਾ ਵਰਗੇ ਦੇਸ਼ ਵਿੱਚ ਬਣਾ ਲਿਆ, ਕਿਉਂਕਿ ਹਰਜਿੰਦਰ ਸਿੰਘ ਦੇ ਕੋਲੋਂ ਇੱਕ ਹਾਦਸਾ ਹੋਇਆ, ਉਸ ਦਾ ਖਮਿਆਜਾ ਅਮਰੀਕਾ ਦੇ ਪ੍ਰਵਾਸੀਆਂ ਪ੍ਰਵਾਸੀ ਡਰਾਈਵਰਾਂ ਨੂੰ ਭੁਗਤਣਾ ਪੈ ਰਿਹਾ ਹੈ। ਹਰਜਿੰਦਰ ਸਿੰਘ ਜੇਲ੍ਹ ਦੇ ਵਿੱਚ ਨੇ, ਹਰਜਿੰਦਰ ਸਿੰਘ ਤੇ ਮੁਕੱਦਮਾ ਚੱਲ ਰਿਹਾ ਹੈ। ਹਰਜਿੰਦਰ ਸਿੰਘ ਦੇ ਮਾਤਾ-ਪਿਤਾ ਵੱਲੋਂ ਅਤੇ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਤੇ ਦੂਸਰੇ ਪਾਸੇ ਅਮਰੀਕਾ ਦੀ ਸਰਕਾਰ, ਅਮਰੀਕਾ ਦੇ ਟਰਾਂਸਪੋਰਟ ਮੰਤਰੀ ਨੇ ਵੱਡਾ ਐਕਸ਼ਨ ਲੈ ਲਿਆ ਹੈ। ਲਗਭਗ ਪਚਾਨਵੇਂ ਸੌ ਡਰਾਈਵਰ ਜਿਹੜੇ ਨੇ ਉਹ ਬੇਰੁਜ਼ਗਾਰ ਹੋ ਗਏ ਨੇ, ਕਿਉਂਕਿ ਉਹਨਾਂ ਨੂੰ ਮਾਤ ਭਾਸ਼ਾ ਨਹੀਂ ਆਉਂਦੀ, ਉਹਨਾਂ ਦੇ ਡਰਾਈਵਿੰਗ ਲਾਇਸੈਂਸ ਲੈ ਦੇ ਕੇ ਬਣਾਏ ਹੋਏ ਨੇ, ਉਹਨਾਂ ਦੇ ਮੈਡੀਕਲ ਲੈ ਦੇ ਕੇ ਜਿਹੜੇ ਕੀਤੇ ਹੋਏ ਨੇ। ਅਮਰੀਕਾ ਵਰਗੇ ਦੇਸ਼ ਵਿੱਚ ਜਾ ਕੇ ਪ੍ਰਵਾਸੀ ਡਰਾਈਵਰ, ਚਾਹੇ ਉਹ ਭਾਰਤ ਦਾ ਹੈ, ਚਾਹੇ ਉਹ ਪੰਜਾਬ ਦਾ ਹੈ, ਚਾਹੇ ਉਹ ਪਾਕਿਸਤਾਨ ਦਾ ਹੈ, ਬੰਗਲਾਦੇਸ਼ ਦਾ ਹੈ, ਫਿਲਪਾਈਨ ਦਾ ਹੈ, ਨਿਊਜ਼ੀਲੈਂਡ ਦਾ ਹੈ, ਯਾਨੀ ਕਿ ਗਲਤ ਤਰੀਕੇ ਦੇ ਨਾਲ ਜਿਨ੍ਹਾਂ ਦੇ ਲਾਇਸੈਂਸ ਬਣੇ ਹੋਏ ਨੇ ਤੇ ਦੂਸਰਾ ਜਿਨ੍ਹਾਂ ਨੂੰ ਅਮਰੀਕਾ ਦੀ ਮਾਤ ਭਾਸ਼ਾ ਨਹੀਂ ਆਉਂਦੀ, ਉਹਨਾਂ ਨੂੰ ਰੋਡ ਤੇ ਕਿਸੇ ਵੀ ਗੱਡੀ ਨੂੰ ਚਲਾਉਣ ਨਹੀਂ ਦਿੱਤਾ ਜਾਵੇਗਾ। ਇੱਕ ਵਾਰ ਫਿਰ Donaldtrump ਦੇ ਇਸ ਐਕਸ਼ਨ ਦੇ ਨਾਲ ਅਮਰੀਕਾ ਦੇ ਵਿੱਚ ਹਾਹਾਕਾਰ ਮਚ ਗਈ ਹੈ। ਧੰਨਵਾਦ।